ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel G R N Kitchen Vlog ਤੇ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ। ਅੱਜ ਦੀ ਵੀਡੀਓ ਵਿੱਚ ਅਸੀਂ ਬਣਾਵਾਂਗੇ kadi pakoda ਤੇ ਇਹਦੇ ਵਾਸਤੇ ਸਾਨੂੰ ਜੋ ਵੀ ਸਮਾਨ ਚਾਹੀਦਾ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ।
ਅੱਜ ਆਪਾਂ ਬਣਾਵਾਂਗੇ kadi pakoda ਤੇ ਸਭ ਤੋਂ ਪਹਿਲਾਂ ਆਪਾਂ ਪਕੌੜੇ ਬਣਾਵਾਂਗੇ ਕੜੀ ਵਿੱਚ ਪਾਉਣ ਵਾਸਤੇ। ਤੇ ਇਹਦੇ ਵਾਸਤੇ ਸਾਨੂੰ ਜੋ ਵੀ ਸਮਾਨ ਚਾਹੀਦਾ ਹੈ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ। ਅਸੀਂ ਇੱਕ ਕੌਲੀ ਵੇਸਣ ਦੀ ਲਈ ਆ, ਇੱਕ ਆਲੂ ਲਿਆ, ਇੱਕ ਹਰੀ ਮਿਰਚ, ਇੱਕ ਹੀ ਲਿਆ ਮੀਡੀਅਮ ਸਾਈਜ਼ ਦਾ ਪਿਆਜ਼। ਪਿਆਜ਼ ਤੁਸੀਂ ਆਪਣੀ ਮਰਜ਼ੀ ਨਾਲ ਵੱਧ ਘੱਟ ਕਰ ਸਕਦੇ ਹੋ ਤੇ ਆਲੂ ਤੁਹਾਡੀ ਮਰਜ਼ੀ, ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਇਕੱਲੇ ਪਿਆਜ਼ ਦੇ ਹੀ ਪਕੌੜੇ ਬਣਾ ਸਕਦੇ ਹੋ। ਪਰ ਅਸੀਂ ਆਲੂ ਇਹਦੇ ਵਿੱਚ ਪਾਵਾਂਗੇ ਜ਼ਰੂਰ, ਕਿਉਂਕਿ ਆਲੂ ਪਾਉਣ ਨਾਲ ਇਹਦਾ ਟੇਸਟ ਹੋਰ ਵੀ ਵਧੀਆ ਹੋ ਜਾਂਦਾ ਹੈ। ਆਓ ਹੁਣ ਸਭ ਤੋਂ ਪਹਿਲਾਂ ਜਿਹੜਾ ਆਲੂ ਤੇ ਪਿਆਜ਼ ਲਿਆ ਉਹਨੂੰ ਅਸੀਂ ਛਿੱਲ ਕੇ ਤਿਆਰ ਕਰ ਲੈਂਦੇ ਹਾਂ। ਪਿਆਜ਼ ਆ ਉਹਨੂੰ ਅਸੀਂ ਲੰਬਾ ਕੱਟ ਲੈਣਾ ਤੇ ਇਸੇ ਤਰ੍ਹਾਂ ਹੀ ਆਲੂ ਲੰਬੇ ਕੱਟਣੇ ਅਸੀਂ। ਪਕੌੜੇ ਬਣਾਉਣ ਵਾਸਤੇ ਜਿਹੜੇ ਆਪਾਂ ਆਲੂ, ਪਿਆਜ਼ ਤੇ ਮਿਰਚ ਲਈ ਸੀ ਉਹਨਾਂ ਨੂੰ ਕੱਟ ਲਿਆ ਸੀ। ਪਿਆਜ਼ ਜਿਹੜੇ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਲੰਬੇ ਕੱਟ ਲਿਆ ਹੈ ਤੇ ਆਲੂ ਵੀ ਇਸੇ ਤਰ੍ਹਾਂ ਹੀ ਅਸੀਂ ਲੰਬੇ ਬਰੀਕ ਪੀਸ ਕਰ ਲਏ ਆ ਤਾਂ ਕਿ ਪਕੌੜਿਆਂ ਦੇ ਵਿੱਚ ਇਹ ਕੱਚੇ ਨਾ ਰਹਿ ਜਾਣ, ਵਧੀਆ ਬਣ ਜਾਣ। ਤੁਹਾਡੀ ਮਰਜ਼ੀ ਹੈ, ਤੁਸੀਂ ਪਿਆਜ਼ ਤੇ ਆਲੂ ਜਿਵੇਂ ਮਰਜ਼ੀ ਕੱਟ ਸਕਦੇ ਹੋ, ਇਹਨਾਂ ਨੂੰ ਵੱਧ ਘੱਟ ਵੀ ਕਰ ਸਕਦੇ ਹੋ ਆਪਣੀ ਮਰਜ਼ੀ ਨਾਲ। ਆਪਾਂ ਦੂਜੇ ਪਾਸੇ ਗੈਸ ਤੇ ਕੜਾਹੀ ਰੱਖਤੀ ਆ ਤੇ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੁਸੀਂ ਆਪਦੀ ਮਰਜ਼ੀ ਨਾਲ ਇਹਨੂੰ ਰਿਫਾਈਂਡ 'ਚ ਵੀ ਬਣਾ ਸਕਦੇ ਹੋ। ਪਕੌੜੇ ਬਣਾਉਣ ਵਾਸਤੇ ਪਾਉਣਾ ਆਪਾਂ ਤੇਲ, ਤਾਂ ਕਿ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ। ਤੇਲ ਆਪਾਂ ਗਰਮ ਹੋਣ ਵਾਸਤੇ ਰੱਖਤਾ ਤੇ ਇੱਧਰ ਵੇਸਣ ਘੋਲਣ ਵਾਸਤੇ ਅਸੀਂ ਇੱਕ ਖੁੱਲ੍ਹਾ ਭਾਂਡਾ ਲੈ ਲਿਆ। ਇਹਦੇ ਵਿੱਚ ਅਸੀਂ ਪਾਵਾਂਗੇ ਵੇਸਣ। ਨਾਲ ਹੀ ਅਸੀਂ ਇਹਦੇ ਵਿੱਚ ਪਾ ਦਿਆਂਗੇ ਜਿਹੜੇ ਅਸੀਂ ਪਿਆਜ਼, ਆਲੂ ਤੇ ਹਰੀ ਮਿਰਚ ਕੱਟ ਕੇ ਰੱਖੀ ਸੀ। ਤੇ ਹੁਣ ਅਸੀਂ ਇਹਦੇ ਉੱਪਰ ਪਾਵਾਂਗੇ ਮਸਾਲੇ। ਇਹਦੇ ਵਿੱਚ ਅਸੀਂ ਪਾਵਾਂਗੇ ਅੱਧਾ ਚਮਚਾ ਜੀਰੇ ਦਾ, ਅੱਧਾ ਚਮਚਾ ਅਸੀਂ ਪਾਵਾਂਗੇ ਸਾਬਤ ਧਨੀਆ। ਇਹਨੂੰ ਅਸੀਂ ਹੱਥਾਂ ਦੇ ਉੱਪਰ ਚੰਗੀ ਤਰ੍ਹਾਂ ਮਸਲ ਲੈਣਾ। ਲੂਣ ਮਿਰਚ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ। ਅੱਧਾ ਚਮਚਾ ਪਾਵਾਂਗੇ ਲੂਣ ਦਾ, ਅੱਧੇ ਚਮਚੇ ਤੋਂ ਘੱਟ ਪਾਵਾਂਗੇ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਹਲਦੀ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਅਸੀਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲਓ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਪਹਿਲਾਂ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਇੱਕ ਬੈਟਰ ਤਿਆਰ ਕਰ ਲੈਣਾ ਹੈ। ਨਾ ਹੀ ਅਸੀਂ ਜ਼ਿਆਦਾ ਪਤਲਾ ਕਰਨਾ ਇਹਨੂੰ ਤੇ ਨਾ ਹੀ ਜ਼ਿਆਦਾ ਸੰਘਣਾ ਹੋਣਾ ਚਾਹੀਦਾ ਹੈ। ਲਓ ਜੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਪਕੌੜਿਆਂ ਵਾਲਾ ਬੈਟਰ ਤਿਆਰ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਨਾ ਹੀ ਇਸ ਤੋਂ ਜ਼ਿਆਦਾ ਪਤਲਾ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਸੰਘਣਾ ਹੋਣਾ ਚਾਹੀਦਾ ਹੈ। ਬੈਟਰ ਤਿਆਰ ਕਰਕੇ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਤੱਕ ਢੱਕ ਕੇ ਰੱਖ ਦੇਣਾ ਹੈ। ਉਸ ਤੋਂ ਬਾਅਦ ਪਕੌੜੇ ਬਣਾਉਣੇ ਸ਼ੁਰੂ ਕਰਾਂਗੇ।
ਲਓ ਜੀ, ਪੰਜ ਤੋਂ ਸੱਤ ਮਿੰਟ ਹੋ ਗਏ ਆਪਾਂ ਨੂੰ ਵੇਸਣ ਨੂੰ ਢੱਕ ਕੇ ਰੱਖੇ ਨੂੰ ਤੇ ਪਕੌੜੇ ਬਣਾਉਣ ਵਾਸਤੇ ਪੂਰੀ ਤਰ੍ਹਾਂ ਤਿਆਰ ਆ। ਤੇ ਉਧਰ ਦੂਜੇ ਪਾਸੇ ਆਪਣਾ ਤੇਲ ਵੀ ਪੂਰੀ ਤਰ੍ਹਾਂ ਗਰਮ ਹੋ ਗਿਆ। ਤੇ ਹੁਣ ਅਸੀਂ ਪਕੌੜੇ ਬਣਾਉਣੇ ਕਰਦੇ ਸ਼ੁਰੂ। ਛੋਟੇ ਛੋਟੇ ਬਣਾਉਣੇ ਪਕੌੜੇ, ਜ਼ਿਆਦੇ ਵੱਡੇ ਨਹੀਂ ਬਣਾਉਣੇ। ਲਓ ਜੀ, ਆਪਣੇ ਪਕੌੜੇ ਬਣ ਕੇ ਤਿਆਰ ਹੋ ਗਏ ਆ ਤੇ ਆਪਾਂ ਇਹਨਾਂ ਨੂੰ ਇੱਕ ਪਲੇਟ 'ਚ ਕੱਢ ਲਾਂਗੇ। ਕੜੀ ਬਣਾਉਣ ਵਾਸਤੇ ਅਸੀਂ ਇੱਕ ਕੌਲੀ ਲਈ ਵੇਸਣ ਦੀ ਤੇ ਇੱਕ ਕੌਲੀ ਲਈ ਅਸੀਂ ਦਹੀਂ ਦੀ। ਦਹੀਂ ਬਹੁਤ ਜ਼ਿਆਦਾ ਖੱਟੀ ਆ ਤੇ ਦਹੀਂ ਤੁਸੀਂ ਆਪਦੀ ਮਰਜ਼ੀ ਨਾਲ ਵੱਧ ਘੱਟ ਵੀ ਪਾ ਸਕਦੇ ਹੋ। ਦਹੀਂ ਦੀ ਜਗ੍ਹਾ ਤੇ ਖੱਟੀ ਲੱਸੀ ਵੀ ਵਰਤ ਸਕਦੇ ਹੋ ਕੜੀ ਬਣਾਉਣ ਵਾਸਤੇ। ਤੇ ਤੜਕੇ ਵਾਸਤੇ ਅਸੀਂ ਲਿਆ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਇੱਕ ਲਸਣ, ਤੇ ਇੱਧਰ ਦੋ ਪੀਸ ਲਏ ਅਸੀਂ ਅਦਰਕ ਦੇ, ਤੇ ਤੁਸੀਂ ਆਪਦੀ ਮਰਜ਼ੀ ਨਾਲ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਜਿਹੜਾ ਅਸੀਂ ਤੜਕਾ ਹੈ ਇਹਨੂੰ ਵੀ ਛਿੱਲ ਕੇ ਤਿਆਰ ਕਰ ਲਾਂਗੇ ਤੇ ਵੇਸਣ ਉਹਨੂੰ ਘੋਲ ਲਾਂਗੇ ਦਹੀਂ ਦੇ ਵਿੱਚ। ਵੇਸਣ ਨੂੰ ਘੋਲਣ ਵਾਸਤੇ ਅਸੀਂ ਇੱਕ ਖੁੱਲ੍ਹਾ ਡੋਂਗਾ ਲੈ ਲਿਆ। ਇਹਦੇ ਵਿੱਚ ਅਸੀਂ ਪਾਵਾਂਗੇ ਇੱਕ ਕੌਲੀ ਦਹੀਂ ਦੀ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਣਾ ਵੇਸਣ। ਇਹਨੂੰ ਪਾ ਕੇ ਪਹਿਲਾਂ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਇਹਦੇ ਵਿੱਚ ਕੋਈ ਵੀ ਗੰਢ ਨਹੀਂ ਹੋਣੀ ਚਾਹੀਦੀ ਗੀ। ਲਓ ਜੀ, ਵੇਸਣ ਆਪਾਂ ਚੰਗੀ ਤਰ੍ਹਾਂ ਘੋਲ ਲਿਆ, ਇਹਦੇ ਵਿੱਚ ਕੋਈ ਵੀ ਗੰਢ ਨਹੀਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਾਣੀ। ਪਾਣੀ ਪਾ ਕੇ ਵੀ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਿੰਨਾ ਵੀ ਆਪਾਂ ਪਾਣੀ ਪਾਉਣਾ ਕੜੀ ਦੇ ਵਿੱਚ, ਉਹ ਬਸ ਸਿਰਫ ਵੇਸਣ ਦੇ ਵਿੱਚ ਹੀ ਪਾ ਲੈਣਾ ਹੈ, ਬਾਅਦ ਵਿੱਚ ਨਹੀਂ ਪਾਉਣਾ ਬਣਦੀ ਕੜੀ ਦੇ ਵਿੱਚ। ਜਿਹੜਾ ਤੇਲ ਆਪਾਂ ਪਕੌੜਿਆਂ ਵਾਸਤੇ ਵਰਤਿਆ ਸੀ ਉਹੀ ਕੜੀ ਵਾਸਤੇ ਵਰਤਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ, ਅੱਧਾ ਚਮਚਾ ਸਾਬਤ ਧਨੀਆ, ਇਹਨੂੰ ਆਪਾਂ ਹੱਥਾਂ ਦੇ ਉੱਪਰ ਮਸਲ ਕੇ ਪਾਵਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਿਆਂਗੇ ਅਦਰਕ ਤੇ ਲਸਣ, ਇਹ ਆਪਾਂ ਬਰੀਕ ਬਰੀਕ ਕੱਟ ਲਿਆ ਸੀ। ਪਹਿਲਾਂ ਆਪਾਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਅਦਰਕ ਤੇ ਲਸਣ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਲੰਬੇ ਪੀਸ ਕੱਟ ਲਏ ਆ। ਲਓ ਜੀ, ਪਿਆਜ਼ ਦਾ ਵੀ ਹਲਕਾ ਜਿਹਾ ਗੋਲਡਨ ਕਲਰ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਲੂਣ ਮਿਰਚ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ, ਬਾਕੀ ਆਪਾਂ ਪਕੌੜਿਆਂ ਦੇ ਵਿੱਚ ਵੀ ਪਾਇਆ ਸੀ ਤੇ ਇਸੇ ਕਰਕੇ ਹਿਸਾਬ ਨਾਲ ਹੀ ਪਾਵਾਂਗੇ। ਇੱਕ ਚਮਚਾ ਇਹਦੇ ਵਿੱਚ ਪਾਵਾਂਗੇ ਲੂਣ ਦਾ, ਪੌਣਾ ਕੁ ਚਮਚਾ ਪਾਵਾਂਗੇ ਲਾਲ ਮਿਰਚ ਪਾਊਡਰ, ਇੱਕ ਚਮਚਾ ਹਲਦੀ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਇੱਧਰ ਆਪਾਂ ਗੈਸ ਘੱਟ ਤੇ ਕਰਤਾ ਤੇ ਜਿਹੜਾ ਆਪਾਂ ਵੇਸਣ ਘੋਲ ਕੇ ਰੱਖਿਆ ਸੀ ਹੁਣ ਉਹ ਪਾਵਾਂਗੇ ਇਹਦੇ ਵਿੱਚ।
ਗੈਸ ਆਪਾਂ ਘੱਟ ਤੇ ਕਰਤਾ ਤੇ ਤੁਸੀਂ ਦੇਖ ਸਕਦੇ ਹੋ ਕੜੀ ਰਿੱਝੀ ਜਾਂਦੀ ਆ। ਹੁਣ ਆਪਾਂ ਇਹਦੇ ਉੱਪਰ ਢੱਕਣ ਦੇ ਦਿਆਂਗੇ, ਪਰ ਪੂਰੀ ਤਰ੍ਹਾਂ ਨਹੀਂ ਇਹਨੂੰ ਢੱਕਣਾ, ਥੋੜਾ ਜਿਹਾ ਇਸ ਤਰ੍ਹਾਂ ਵਿੱਥ ਰੱਖਣੀ ਆ ਵਿੱਚ ਤਾਂ ਕਿ ਉਬਲੇ ਨਾ। ਪੰਦਰਾਂ ਵੀਹ ਮਿੰਟਾਂ ਬਾਅਦ ਅਸੀਂ ਇਹਨੂੰ ਚੈੱਕ ਕਰਾਂਗੇ। ਲਓ ਜੀ, ਪੰਦਰਾਂ ਤੋਂ ਵੀਹ ਮਿੰਟ ਹੋ ਗਏ ਕੜੀ ਨੂੰ ਰਿੱਝੀ ਜਾਂਦੀ ਨੂੰ। ਹੁਣ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਗਈ ਆ, ਕਿੰਨਾ ਵਧੀਆ ਕਲਰ ਆਇਆ ਇਹਦਾ, ਤੇ ਸੰਘਣੀ ਵੀ ਹੋ ਗਈ ਪਹਿਲਾਂ ਨਾਲੋਂ ਕਾਫੀ ਜ਼ਿਆਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਕੌੜੇ। ਪਕੌੜੇ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਫਿਰ ਤੋਂ, ਤੇ ਦੋ ਤੋਂ ਤਿੰਨ ਮਿੰਟ ਤੱਕ ਆਪਾਂ ਇਹਨੂੰ ਫਿਰ ਸੇਕ ਲਵਾਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਪਕੌੜੇ ਪਾਏ ਆ। ਲਓ ਜੀ, ਦੋ ਤੋਂ ਤਿੰਨ ਮਿੰਟ ਹੋ ਗਏ ਕੜੀ ਰਿੱਝਦੀ ਨੂੰ। ਇੱਧਰ ਆਪਾਂ ਦੂਜੇ ਪਾਸੇ ਕੌਲੀ ਦੇ ਵਿੱਚ ਥੋੜਾ ਜਿਹਾ ਤੇਲ ਗਰਮ ਕਰਕੇ ਸਰੋਂ ਤੇ ਦੋ ਸੁੱਕੀਆਂ ਹੋਈਆਂ ਮਿਰਚਾਂ ਪਾ ਕੇ ਉਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਤੇ ਕੜੀ ਦੇ ਉੱਪਰ ਪਾ ਦਿਆਂਗੇ। ਇਸੇ ਤਰ੍ਹਾਂ ਕੜੀ ਨੂੰ ਵਧੀਆ ਤੜਕਾ ਲੱਗ ਜਾਊਗਾ ਤੇ ਕੜੀ ਆਪਣੀ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਊਗੀ। ਲਓ ਜੀ, ਆਪਣੀ ਗਰਮਾ ਗਰਮ kadi pakoda ਬਣ ਕੇ ਹੋ ਗਈ ਹੈ ਤਿਆਰ। ਤੇ ਇੱਥੇ ਆਪਾਂ ਗੈਸ ਕਰ ਦਿੰਨੇ ਆ ਬੰਦ ਤੇ ਇਹਨੂੰ ਗਰਮ ਗਰਮ ਕਰਦੇ ਆ ਸਰਵ। ਤੁਸੀਂ ਇਹਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹੋ, ਜੇਕਰ ਤੁਹਾਡੇ ਕੋਲੇ ਘਰ ਵਿੱਚ ਹਰਾ ਧਨੀਆ ਹੈਗਾ ਤਾਂ। ਸੁੱਕੀ ਹੋਈ ਮੇਥੀ ਵੀ ਪਾ ਸਕਦੇ ਹੋ।
ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮਿਲਦੇ ਹਾਂ ਕਿਸੇ ਦੂਸਰੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।